ਗੰਗਾ ਸਿੰਘ ਪ੍ਰੋਫੈਸਰ ਪ੍ਰੋਫੈਸਰ ਵਗੈਰਾ ਇਹ ਕਹਿੰਦੇ ਸੀ ਕਿ ਮੱਕਾ ਨਹੀਂ ਫਿਰਿਆ, ਅਕੇ ਲੋਕਾਂ ਦੇ ਮਨ ਫੇਰ ਤੇ ਮੁਸਲਮਾਨਾਂ ਨੂੰ ਖੁਸ਼ ਕਰਨ ਵਾਸਤੇ ਲਫ਼ਜ਼ ਵਰਤੇ। ਭਾਈ ਗੁਰਦਾਸ ਸਾਹਿਬ ਨੇ ਜੋ ਸੱਚਾ ਵਚਨ ਕਿਹਾ ਹੈ, ਇਸ ਨੂੰ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਦੇ ਵਕਤ ਹੋਏ ਹੈ ਤੇ ਜੋ ਗੁਰੂ ਗ੍ਰੰਥ ਸਾਹਿਬ ਲਿਖਾਰੀ ਹੋਏ ਹੈ, ਉਹਨਾਂ ਦੇ ਬਚਨ ਤੇ ਯਕੀਨ ਨਹੀਂ ਕੀਤਾ। ਸਿਰਫ ਮੁਸਲਮਾਨਾਂ ਨੂੰ ਖੁਸ਼ ਕਰਨ ਵਾਸਤੇ ਗੰਗਾ ਸਿੰਘ ਕਹਿੰਦਾ ਸੀ ਕਿ ਲੋਕਾਂ ਦੇ ਮਨ ਫੇਰ ਤੇ ਗੁਰੂ ਸਾਹਿਬ ਨੂੰ ਮਨ ਕਿਤੇ ਫੇਰਨੇ ਸੁਖਾਲੀ ਦੀ ਗੱਲ ਹੈ। ਜਿਨ੍ਹਾਂ ਦੇ ਚਰਨਾਂ ਨਾਲ ਕਾਬਾ ਫਿਰਿਆ ਉਹੀ ਮਨ ਫੇਰ ਸਕਦੇ ਹੈ। ਇਹਦੀ ਬਾਤ ਭਾਈ ਵੀਰ ਸਿੰਘ ਜੀ ਨੇ ਤੇ ਸੰਤ ਕਮਾਲੀਆਂ ਵਾਲੇ ਸੰਤ ਸੰਗਤ ਸਿੰਘ ਨੇ ਲਿਖਿਆ ਹੈ ਕਿ ਉਹ ਬਹਾਵਲਪੁਰ ਵਾਲਾ ਜਿਹੜਾ ਸੀ ਨਾ ਬਹਾਵਲਦੀਨ ਹਾਜੀ, ਜਿੰਨਾ ਚਿਰ ਉਹ ਮੱਕੇ ਰਿਹਾ ਉਹਨਾਂ ਚਿਰ ਗੁਰੂ ਸਾਹਿਬ ਦੀਆਂ ਖੜਾਵਾਂ ਦੀ ਇਹ ਪੂਜਾ ਕਰਦਾ ਰਿਹਾ। ਜਿਸ ਵਕਤ ਉਹ ਬਹਾਵਲਪੁਰ ਚ ਆ ਗਿਆ, ਉਹ ਬਹਾਵਲਪੁਰ ਚ ਖੂਟੀਆਂ ਤੋਂ ਬਗੈਰ ਖੜਾਵਾਂ ਹੈ ਮਹਾਰਾਜ ਦੀਆਂ ਯਾਦਗਾਰ ਸਤਿਗੁਰੂ ਨਾਨਕ ਦੇਵ ਜੀ। ਉਦੋਂ ਇਹ ਪੀਰ ਨਾਲ ਲਿਆਇਆ ਸੀ ਤਿਆਰੀਆਂ ਜਾਣ ਕੇ, ਤੇ ਉਸ ਵੇਲੇ ਮੱਕੇ ਦੇ ਅੰਦਰ ਗੁਰੂ ਸਾਹਿਬ ਦੀਆਂ ਖੜਾਵਾਂ ਰੱਖ ਕੇ ਉਹਨਾਂ ਨੇ ਇਹ ਪੂਜਾ ਭਾਈ ਸਾਹਿਬ ਜੀ ਕਹਿੰਦੇ ਕਰਾਉਣਾ ਕੀਤੀ।
ਮੱਕੇ ਅੰਦਰ ਪੂਜ ਕਰਾਈ।
ਮੱਕੇ ਦੇ ਅੰਦਰ ਸਤਿਗੁਰੂ ਸਾਹਿਬ ਦੀਆਂ ਖੜਾਵਾਂ ਰੱਖ ਕੇ ਪੂਜਣਾ ਕੀਤਾ। ਇੱਥੇ ਜਿਹੜੇ ਕਹਿੰਦੇ ਬਾਲਾ ਨਹੀਂ ਸੀ ਨਾਲ, ਇਹ ਆਪਣੇ ਖੋਜ ਕਰਨ ਵਾਲਿਆਂ ਨੇ ਇਸ ਤਰ੍ਹਾਂ ਲਿਖਿਆ ਹੈ, ਪਰ ਭਾਈ ਬਾਲੇ ਦਾ ਜਿਹੜਾ ਹੋਣਾ ਹੈ ਉਹ ਸਾਰਿਆਂ ਨੇ ਮੰਨਿਆ ਹੈ ਜਨਮ ਸਾਖੀਆਂ ਵਾਲਿਆਂ ਨੇ। ਇੱਥੇ ਜੇ ਭਾਈ ਸਾਹਿਬ ਜੀ ਨਹੀਂ ਨਾਮ ਲਿਖਿਆ ਤਾਂ ਭਾਈ ਬਾਲੇ ਦੀ ਹੋਂਦ ਨੂੰ ਨਹੀਂ ਕੋਈ ਮੁਕਾ ਲੁਕਾ ਸਕਦੇ, ਜਿਨ੍ਹਾਂ ਦਾ ਸਥਾਨ ਖਡੂਰ ਸਾਹਿਬ ਵਿੱਚ ਹੈ, ਜਿੱਥੇ ਭਾਈ ਬਾਲੇ ਨੇ ਕਥਾ ਸੁਣਾਈ ਹੁਣ ਤੱਕ ਯਾਦਗਾਰ ਬਣੀ ਹੋਈ ਹੈ ਤੇ ਭਾਈ ਬਾਲੇ ਵਾਲੀ ਜਨਮ ਸਾਖੀ ਮਸ਼ਹੂਰ ਹੈ। ਭਾਈ ਬਾਲੇ ਤੋਂ ਗੁਰੂ ਅੰਗਦ ਸਾਹਿਬ ਨੇ ਕਥਾ ਸੁਣੀ ਹੈ। ਇਸ ਪ੍ਰਕਾਰ ਭਾਈ ਬਾਲਾ ਜੀ ਗੁਰੂ ਸਾਹਿਬ ਦੇ ਨਾਲ ਸਨ ਤੇ ਨਾਲੇ ਲੋਕਾਂ ਦੇ ਅੰਦਰ ਸ਼ੰਕਾ ਚੱਕਣ ਵਾਸਤੇ ਮੁਸਲਮਾਨਾਂ ਚੋਂ ਭਾਈ ਬਾ ਮਰਦਾਨੇ ਨੂੰ ਤੇ ਹਿੰਦੂਆਂ ਦੇ ਚੋਂ ਭਾਈ ਬਾਲੇ ਨੂੰ ਸਿੱਖੀ ਬਖਸ਼ੀ ਹੈ ਮਹਾਰਾਜ ਨੇ।
ਦੂਜਾ ਰਬਾਬੀ ਮਰਦਾਨਾ।
ਦੂਸਰਾ ਰਬਾਬੀ ਮਰਦਾਨਾ ਜੀ ਨਾਲ ਸਨ ਸਤਿਗੁਰਾਂ ਦੇ।
ਟੰਗੋਂ ਪਕੜ ਘਸੀਟਿਆ।
ਸਤਿਗੁਰੂ ਜੀ ਨੂੰ ਉੱਥੇ ਬਚਨ ਆਉਂਦਾ ਕਿ ਭਈ ਅਸੀਂ ਥੱਕੇ ਹੋਏ ਹਾਂ, ਪਰਦੇਸੀ ਹਾਂ, ਸਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਪੈਰ ਕਿੱਧਰ ਕਰਨੇ ਕਿੱਧਰ ਨਹੀਂ ਕਰਨੇ। ਜਿੱਧਰ ਖੁਦਾ ਦਾ ਘਰ ਨਹੀਂ ਤੂੰ ਸਾਡੇ ਪੈਰ ਉਸ ਪਾਸੇ ਕਰ, ਤੈਨੂੰ ਕੋਈ ਨਾਰਾਜ਼ ਤਾਂ ਨਹੀਂ ਅਸੀਂ ਹੁੰਦੇ। ਬਾਹਲੇ ਥੱਕੇ ਹਾਂ, ਉੱਠ ਕੇ ਨਹੀਂ ਕਰ ਸਕਦੇ, ਬਿਰਧ ਸਰੀਰ ਹੈ, ਤੂੰ ਜਿੱਧਰ ਨੂੰ ਨਹੀਂ ਹੈ ਰੱਬ ਦਾ ਘਰ ਉੱਧਰ ਕਰ ਦੇ ਲੱਤਾਂ। ਇਸ ਪ੍ਰਕਾਰ ਸੁਣ ਕੇ ਮਹਾਰਾਜ ਤੋਂ ਬਚਨ
ਟੰਗੋਂ ਪਕੜ ਘਸੀਟਿਆ।
ਸਤਿਗੁਰੂ ਸਾਹਿਬ ਜੀ ਨੂੰ ਪੈਰਾਂ ਤੋਂ ਪਕੜ ਕੇ ਘਸੀਟਿਆ, ਗੁੱਸੇ ਦੇ ਨਾਲ ਖਿੱਚਿਆ।
ਫਿਰਿਆ ਮੱਕਾ ਕਲਾ ਦਿਖਾਰੀ।
ਜਿੱਧਰ ਜਿੱਧਰ ਨੂੰ ਚਰਨ ਕਰਦਾ ਮੱਕਾ ਚਰਨਾਂ ਵੱਲ ਹੀ ਰਹਿੰਦਾ ਹੈ। ਇਸ ਪ੍ਰਕਾਰ ਗੇੜਾ ਸਾਰਾ ਲਿਆਇਆ, ਚਾਰ ਚੁਫੇਰੇ ਮੱਕਾ ਉਵੇਂ ਫਿਰਦਾ ਹੈ ਅਤੇ ਫਿਰ ਮੱਕਾ ਜੋ ਜਿਸ ਪਾਸੇ ਪੈਰ ਰੱਖੇ ਮਾਰੇ ਉੱਥੇ ਹੀ ਮੱਕਾ ਫੇਰ ਖੜਾ ਹੈ। ਜਦੋਂ ਫਿਰਿਆ ਮੱਕਾ ਇਹ ਸ਼ਕਤੀ ਵਿਖਾਉਣਾ ਕੀਤੀ।
ਹੋਏ ਹੈਰਾਨ ਕਰੇਨ ਜੁਹਾਰੀ।
ਗੰਗਾ ਸਿੰਘ ਪ੍ਰੋਫੈਸਰ ਪ੍ਰੋਫੈਸਰ ਵਗੈਰਾ ਇਹ ਕਹਿੰਦੇ ਸੀ ਕਿ ਮੱਕਾ ਨਹੀਂ ਫਿਰਿਆ, ਅਕੇ ਲੋਕਾਂ ਦੇ ਮਨ ਫੇਰ ਤੇ ਮੁਸਲਮਾਨਾਂ ਨੂੰ ਖੁਸ਼ ਕਰਨ ਵਾਸਤੇ ਲਫ਼ਜ਼ ਵਰਤੇ। ਭਾਈ ਗੁਰਦਾਸ ਸਾਹਿਬ ਨੇ ਜੋ ਸੱਚਾ ਵਚਨ ਕਿਹਾ ਹੈ, ਇਸ ਨੂੰ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਦੇ ਵਕਤ ਹੋਏ ਹੈ ਤੇ ਜੋ ਗੁਰੂ ਗ੍ਰੰਥ ਸਾਹਿਬ ਲਿਖਾਰੀ ਹੋਏ ਹੈ, ਉਹਨਾਂ ਦੇ ਬਚਨ ਤੇ ਯਕੀਨ ਨਹੀਂ ਕੀਤਾ। ਸਿਰਫ ਮੁਸਲਮਾਨਾਂ ਨੂੰ ਖੁਸ਼ ਕਰਨ ਵਾਸਤੇ ਗੰਗਾ ਸਿੰਘ ਨੂੰ ਕਹਿੰਦਾ ਸੀ ਕਿ ਲੋਕਾਂ ਦੇ ਮਨ ਫੇਰ ਤੇ ਗੁਰੂ ਸਾਹਿਬ ਨੂੰ ਮਨ ਕਿਤੇ ਫੇਰਨੇ ਸੁਖਾਲੀ ਦੀ ਗੱਲ ਹੈ। ਜਿਨ੍ਹਾਂ ਦੇ ਚਰਨਾਂ ਨਾਲ ਕਾਬਾ ਫਿਰਿਆ ਉਹੀ ਮਨ ਫੇਰ ਸਕਦੇ ਹੈ। ਉਹੀ ਫਿਰ ਜਦੋਂ ਮਨ ਸਾਸੇ ਪਾਤਸ਼ਾਹ ਦੇ ਜੋ ਕਾਬਾ ਫਿਰਿਆ ਵੇਖਿਆ, ਝੱਟ ਮਹਾਰਾਜ ਦੇ ਚਰਨਾਂ ਤੇ ਸਾਰਿਆਂ ਦੇ ਸਿਰ ਝੁਕ ਗਏ। ਸਾਧ ਸੰਗਤ ਜੀ, ਐਸੀ ਸ਼ਕਤੀ ਵਿਖਾਉਣਾ ਕੀਤੀ।
ਹੋਏ ਹੈਰਾਨ
ਜੇ ਕੋਈ ਕਹਿਣ ਕਿ ਮੱਕਾ ਨਹੀਂ ਫਿਰਿਆ, ਇਹਦੀ ਬਾਤ ਮਹਾਰਾਜ ਜੀ ਦੇ ਜਿਹੜੇ ਬਾਰਾਂ ਤੇ ਵਧੀਕ ਸ਼ਲੋਕ ਹੈ ਉਹਦੇ ਚ ਆਉਂਦਾ ਹੈ, ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ, ਸੇਪੀ ਢਹਿੰਦੇ ਦਿੱਥ ਮੈਂ ਮੁੰਦ ਨਾ ਗਰਭ ਥਣੀ। ਸ਼ਿਵਨਾਥ ਦੀ ਰਾਣੀ ਚੰਦਰਕਲਾ ਨੇ ਆਪਣੀ ਨੂੰਹ ਨੂੰ ਸਿਖਾਇਆ, ਕਿਹਾ ਸੀ ਕਿ ਇਹ ਹੰਕਾਰ ਕਰਦੀ ਗੁਰੂ ਸਾਹਿਬ ਦੇ ਚਰਨਾਂ ਤੇ ਝੁਕਦੀ ਨਹੀਂ। ਗੁਰੂ ਸਾਹਿਬ ਦੇ ਚਰਨਾਂ ਦਾ ਜਿਨ੍ਹਾਂ ਨੂੰ ਚੂਨਾ ਲੱਗਾ ਸੀ, ਜਿਹੜੇ ਪਹਾੜ ਵਾਲੀਆਂ ਹਵੇਲੀਆਂ ਸੀ ਮੱਕੇ, ਉਹ ਵੀ ਗੁਰੂ ਸਾਹਿਬ ਦੇ ਚਰਨਾਂ ਤੇ ਢਹਿੰਦੇ ਮੈਂ ਵੇਖੇ, ਤੂੰ ਕਿਉਂ ਹੰਕਾਰ ਕਰਦੀ ਹੈ? ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਪ੍ਰਮਾਣ ਹੈ। ਫਿਰ ਉਹ ਕੀ ਕਰਨਗੇ ਇਹ ਜਿਹੇ ਲੋਕ ਜਿਹੜੇ ਝੂਠ ਬੋਲਦੇ ਹੈ? ਸੋ ਇਸ ਕਰਕੇ ਸਤਿਗੁਰੂ ਜੀ ਨੇ ਜੋ ਕੁਝ ਕੀਤਾ ਠੀਕ ਹੀ ਕੀਤਾ ਹੈ। ਉਹਨਾਂ ਨੂੰ ਸਿੱਖਿਆ ਦੇਣ ਵਾਸਤੇ ਮਹਾਰਾਜ ਨੇ ਕੀਤਾ ਸੀ। ਜਿਵੇਂ ਜਿਸ ਵਕਤ ਮਹਾਰਾਜ ਜਗਨਨਾਥ ਗਏ ਹੈ, ਆਰਤੀ ਹੁੰਦਿਆਂ ਤੋਂ ਪੰਡਿਆਂ ਦੇ ਖੜੇ ਨਹੀਂ ਹੋਏ ਮਹਾਰਾਜ, ਨਾ ਖੜੇ ਹੋਣ ਤੋਂ ਉਹਨਾਂ ਨੇ ਸ਼ੰਕਾ ਕੀਤੀ ਹੈ।
ਹੋਏ
ਸਤਿਗੁਰੂ ਜੀ ਨੇ ਕਿਹਾ ਆਰਤੀ ਦਾ ਭਾਈ ਗਗਨ ਮੈਂ ਥਾਰ ਰਵ ਚੰਦ ਦੀਵਕ ਬਣੇ ਹੈ, ਇਹ ਤੁਹਾਡੇ ਜੇ ਦੀਵਿਆਂ ਦੇ ਨਾਲ ਨਹੀਂ ਹੈ। ਸੁਣ ਕੇ ਪੰਡਿਆਂ ਨੂੰ ਸ਼ੰਕਾ ਹੋ ਗਈ ਸੀ, ਉਹ ਸ਼ੰਕਾ ਦੀ ਨਿਵਰਤੀ ਕੀਤੀ। ਫਿਰ ਮੰਦਰ ਵਿੱਚੋਂ ਆਵਾਜ਼ ਆਈ ਕਿ ਗੁਰੂ ਨਾਨਕ ਸਾਹਿਬ ਜੋ ਬਚਨ ਕਹੇ ਠੀਕ ਹੈ। ਉਹ ਇਸ ਪ੍ਰਕਾਰ ਸਾਧ ਸੰਗਤ ਜੀ, ਜਿਹੜਾ ਮੰਦਰ ਦਾ ਦੇਵਤਾ ਸੀ, ਅਧਿਅੱਖ ਦੇਵਤਾ ਜਗਨਨਾਥ, ਉਹ ਗੁਰੂ ਸਾਹਿਬ ਦੇ ਚਰਨੀ ਆ ਪਿਆ ਸੀ। ਫਿਰ ਰਾਜਨ ਜਿਹੜਾ ਸੁਨਹਿਰੀ ਥਾਲ ਸੀ ਭੋਗ ਲਾਉਣ ਵਾਸਤੇ ਭੇਜਿਆ, ਉਹ ਗੁਰੂ ਸਾਹਿਬ ਦੇ ਚਰਨਾਂ 'ਚ ਆ ਗਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਜੀ ਦੇ ਕੌਂਤ ਕਹੇ ਜਿਵੇਂ ਚਾਹਣ ਕਰ ਲੈਂਦੇ ਹਨ।
ਹੋਏ ਹੈਰਾਨ ਕਰੇਨ ਜੁਹਾਰੀ।
ਸਾਰੇ ਹੈਰਾਨ ਹੋ ਹੋ ਕੇ ਮਹਾਰਾਜ ਸਾਹਿਬ ਨੂੰ ਜੁਹਾਰੀ ਨਮਸਕਾਰਾਂ ਕਰਦੇ ਹਨ।
ਪੁੱਛਣ ਗੱਲ ਈਮਾਨ ਦੀ,
ਦੇਖੋ ਜਿਹੜੇ ਕਹਿੰਦੇ ਮਨ ਫੇਰਦੇ ਸੀ, ਮਨ ਕਿਤੇ ਫੇਰਨੇ ਸੁਖਾਲੀ ਗੱਲ ਹੈ। ਮਨ ਸਤਿਗੁਰੂ ਹੀ ਫੇਰ ਸਕਦਾ, ਹੋਰ ਕੌਣ ਫੇਰ ਸਕਦਾ ਮਨਾਂ ਨੂੰ?
ਪੁੱਛਣ ਗੱਲ ਈਮਾਨ ਦੀ।
ਈਮਾਨ ਧਰਮ ਦੀ ਗੱਲ ਲੱਗੇ ਪੁੱਛਣ ਮਹਾਰਾਜ ਨੂੰ।
ਕਾਜੀ ਮੁੱਲਾਂ ਇਕੱਠੇ ਹੋਈ,
ਜਿੰਨੇ ਕਾਜੀ ਸਨ ਸ਼ਰ੍ਹਾ ਦੀ ਅਵਸਥਾ ਦੇ ਗਿਆ ਤੇ ਮੁੱਲਾਂ ਜਿਹੜੇ ਮੁੰਡਿਆਂ ਨੂੰ ਪੜ੍ਹਾਉਣ ਵਾਲੇ ਸੀ ਮਸਜਿਦਾਂ 'ਚ, ਉਹ ਸਾਰੇ ਇਕੱਠੇ ਹੋ ਕੇ ਜਾਂ ਮੁਰਦਿਆਂ ਨੂੰ ਦਵਾਉਣ ਵਾਲੇ ਮੁਲਾਣੇ।
ਵੱਡਾ ਸਾਂਗ ਵਰਤਾਇਆ।
ਇਹ ਮਹਾਰਾਜ ਵੱਡਾ ਸਾਂਗ ਸ਼ਕਤੀ ਰੂਪ ਤੁਸੀਂ ਇਸ ਵਰਤਾਇਆ ਹੈ।
ਲੱਖ ਨਾ ਸਕੇ ਕੁਦਰਤ ਕੋਈ।
ਤੁਹਾਡੀ ਕੁਦਰਤ ਸ਼ਕਤੀ ਨੂੰ ਕੋਈ ਲੱਖ ਨਹੀਂ ਸਕਦਾ, ਜਾਣ ਨਹੀਂ ਸਕਦਾ।
ਪੁੱਛਣ ਖੋਲ ਕਿਤਾਬ ਨੂੰ,
ਫਿਰ ਕਿਤਾਬ ਨੂੰ ਖੋਲ ਖੋਲ ਕੇ ਪੁੱਛਦੇ ਹਨ।
ਵੱਡਾ ਹਿੰਦੂ ਕੇ ਮੁਸਲਮਾਨ ਹੋਈ।
ਇਹ ਕੀ ਪੜਨੇ ਸਾਹਿਬ, ਉਹ ਮੁਸਲਮਾਨਾਂ ਦਾ ਜਿਹੜਾ ਵੱਡਾ ਸੀ ਨਾ, ਕਾਂਗਰਸ ਦਾ ਚੁਣਿਆ ਹੋਇਆ, ਉਹ ਆਇਆ ਸੀ, ਉਹ ਦੀਵਾਨ ਵਿੱਚ ਇਹ ਗੱਲ ਕਹਿ ਗਿਆ ਹੈ ਤੇ ਆਪਣੇ ਪੱਖ ਦੀ ਗੱਲ ਕਹਿ ਗਿਆ ਵੀ ਬਾਬਾ ਜੀ ਨੇ ਕਿ ਆਦਰ ਹੀ ਰੱਖਿਆ ਹੋਊਗਾ, ਸਤਿਕਾਰ 'ਚ ਫਰਕ ਨਹੀਂ ਪਾਇਆ ਹੋਊਗਾ, ਇਹ ਗੱਲਾਂ ਕਰ ਗਿਆ। ਇਹਨਾਂ ਲੋਕਾਂ ਨੇ ਕਿਹਾ ਵੀ ਸਾਡੇ ਦੀਵਾਨ 'ਚ ਬੋਲਿਆ ਹੈ।
ਵੱਡਾ ਹਿੰਦੂ ਕੇ ਮੁਸਲਮਾਨ ਹੋਈ।
ਕਹਿੰਦੇ ਇਹਨੂੰ ਵੱਡਾ ਹਿੰਦੂ ਹੈ ਕਿ ਮੁਸਲਮਾਨ ਹੈ।
ਬਾਬਾ ਆਖੇ ਹਾਜੀਆਂ,
ਸਤਿਗੁਰੂ ਸਾਹਿਬ ਜੀ ਕਹਿਣ ਲੱਗੇ, ਹਜ ਕਰਨ ਵਾਲਿਆਂ ਬਹਾਵਲਪੁਰ ਆਦਿਕਾਂ ਦੇ ਜਿਹੜੇ ਗਏ ਸਨ ਸਾਰੇ ਹਾਜੀ ਜਲਾਲ ਪੀਰ ਆਦਿਕ।
ਸੁਭ ਅਮਲਾਂ ਬਾਝੋਂ ਦੋਵੇਂ ਰੋਈ।
ਮਹਾਰਾਜ ਕਹਿੰਦੇ ਚੰਗੀ ਕਮਾਈ ਤੋਂ ਬਗੈਰ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਦੋਹਾਂ ਨੂੰ ਰੋਣਾ ਪੈਂਦਾ ਹੈ।
ਹਿੰਦੂ ਮੁਸਲਮਾਨ ਦੋਏ,
ਚਾਹੇ ਕੋਈ ਹਿੰਦੂ ਹੈ ਚਾਹੇ ਕੋਈ ਮੁਸਲਮਾਨ ਹੈ, ਦੋਵੇਂ
ਦਰਗਾਹ ਅੰਦਰ ਲੈਨ ਨਾ ਢੋਈ।
ਸੱਚੇ ਪਾਤਸ਼ਾਹ ਦਰਗਾਹ ਦੇ ਅੰਦਰ ਢੋਈ ਆਸਰਾ ਮਿਲਾਪ ਨਹੀਂ ਲੈ ਸਕਦੇ।
ਕੱਚਾ ਰੰਗ ਕੁਸੁੰਭ ਦਾ,
ਜਿਹੜਾ ਕੁਸੁੰਮ ਦਾ ਕੱਚਾ ਰੰਗ ਹੁੰਦਾ ਕੁਸੁੰਬੇ ਦਾ,
ਪਾਣੀ ਧੋਤਾ ਥਿਰ ਨਾ ਰਹੋਈ।
ਉਹ ਪਾਣੀ ਨਾਲ ਧੋਤਿਆ ਇਸ ਤਰ੍ਹਾਂ ਰਹਿੰਦਾ ਹੈ। ਮਾਇਆ ਦਾ ਜਿਹੜਾ ਆਨੰਦ ਹੈ ਕੱਚਾ ਹੀ ਹੈ। ਜਦੋਂ ਰੋਗ ਰੂਪੀ ਪਾਣੀ ਪੈ ਜੇ ਉਦੋਂ ਹੀ ਝੱਟ ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਉਹ ਸਾਰੇ ਰੰਗ ਟੁੱਟ ਜਾਂਦੇ ਹਨ।
ਕਰਨ ਬਖੀਲੀ ਆਪ ਵਿੱਚ,
ਆਪੋ ਵਿੱਚ ਹੀ ਬਖੀਲੀ ਈਰਖਾ ਕਰਦੇ ਆ, ਸੂਮਤਾ ਕਰਦੇ ਆ, ਨਿੰਦਿਆ ਕਰਦੇ ਹਨ ਆਪੋ ਵਿੱਚ ਹੀ।
ਰਾਮ ਰਹੀਮ ਕਥਾਏ ਖਲੋਈ।
ਰਾਮ ਦਾ ਨਾਮ ਕਿੱਥੇ ਹਿੰਦੂਆਂ ਦੇ ਅੰਦਰ ਖੜੇ ਤੇ ਰਹੀਮ ਰਹਿਮ ਦਿਲ ਵਾਲਾ ਜੋ ਮੁਹੰਮਦ ਸਾਹਿਬ ਦਾ ਉਪਦੇਸ਼ ਹੈ ਉਹ ਕਿੱਥੇ ਮੁਸਲਮਾਨਾਂ ਦੇ ਅੰਦਰ ਖੜੋਵੇ, ਰਹਿਣ ਹੀ ਦਿੰਦੇ ਹਿਰਦੇ ਅੰਦਰ ਈਰਖਾ 'ਚ ਪਏ ਹੋਏ।
ਰਾਹ ਸ਼ੈਤਾਨੀ ਦੁਨੀਆ ਗੋਈ।
ਇਹ ਭਾਈ ਮਹਾਰਾਜ ਕਹਿੰਦੇ ਜਿਹੜੇ ਸ਼ੈਤਾਨੀ ਚੰਚਲਤਾਈ ਦੇ ਵਿਕਾਰਾਂ ਦੇ ਰਾਹ ਹੈ, ਇਹਦੇ 'ਚ ਦੁਨੀਆ ਜਿਹੜੀ ਗੋਈ ਸਾਰੀ ਛਪ ਰਹੀ ਹੈ, ਨਾਸ ਹੋ ਰਹੀ ਹੈ।
ਧਰੀ ਨਿਸ਼ਾਨੀ ਕੌਂਸ ਦੀ,
ਉਸ ਵੇਲੇ ਸਾਰਿਆਂ ਮੁਸਲਮਾਨਾਂ ਨੇ ਕਿਹਾ ਕਿ ਮਹਾਰਾਜ ਇੱਥੇ ਆਪਦੀ ਕੋਈ ਨਿਸ਼ਾਨੀ ਦੇ ਜਾਓ। ਉਹ ਨਿਸ਼ਾਨੀ ਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਖੜਾਵਾਂ ਦੀ ਨਿਸ਼ਾਨੀ ਮਹਾਰਾਜ ਸਾਹਿਬ ਦੀ ਰਖਾ ਲਈ।
ਮੱਕੇ ਅੰਦਰ ਪੂਜ ਕਰਾਈ।
ਮੱਕੇ ਦੇ ਅੰਦਰ ਪੂਜਾ ਕਰਾਉਣਾ ਕੀਤੀ। ਇਹਦੀ ਬਾਅਦ ਭਾਈ ਵੀਰ ਸਿੰਘ ਜੀ ਨੇ ਤੇ ਸੰਤ ਕਮਾਲੀਆਂ ਵਾਲੇ ਸੰਤ ਸੰਗਤ ਸਿੰਘਾਂ ਨੇ ਲਿਖਿਆ ਹੈ ਕਿ ਉਹ ਬਹਾਵਲਪੁਰ ਵਾਲਾ ਜਿਹੜਾ ਸੀ ਨਾ ਬਹਾਵਲਦੀਨ ਹਾਜੀ, ਜਿੰਨਾ ਚਿਰ ਉਹ ਮੱਕੇ ਰਿਹਾ ਉਹਨਾਂ ਚਿਰ ਗੁਰੂ ਸਾਹਿਬ ਦੀਆਂ ਖੜਾਵਾਂ ਦੀ ਇਹ ਪੂਜਾ ਕਰਦਾ ਰਿਹਾ। ਜਿਸ ਵਕਤ ਉਹ ਬਹਾਵਲਪੁਰ ਚ ਆ ਗਿਆ, ਉਹ ਬਹਾਵਲਪੁਰ ਚ ਖੂਟੀਆਂ ਤੋਂ ਬਗੈਰ ਖੜਾਵਾਂ ਹੈ ਮਹਾਰਾਜ ਦੀਆਂ ਯਾਦਗਾਰ ਸਤਿਗੁਰੂ ਨਾਨਕ ਦੇਵ ਦੀ। ਉਦੋਂ ਇਹ ਪੀਰ ਨਾਲ ਲਿਆਇਆ ਸੀ ਪਿਆਰੀਆਂ ਜਾਣ ਕੇ, ਤੇ ਉਸ ਵੇਲੇ ਮੱਕੇ ਦੇ ਅੰਦਰ ਗੁਰੂ ਸਾਹਿਬ ਦੀਆਂ ਖੜਾਵਾਂ ਰੱਖ ਕੇ ਉਹਨਾਂ ਨੇ ਇਹ ਪੂਜਾ ਭਾਈ ਸਾਹਿਬ ਜੀ ਕਹਿੰਦੇ ਕਰਾਉਣਾ ਕੀਤੀ।
ਮੱਕੇ ਅੰਦਰ ਪੂਜ ਕਰਾਈ।
ਮੱਕੇ ਦੇ ਅੰਦਰ ਸਤਿਗੁਰੂ ਸਾਹਿਬ ਦੀਆਂ ਖੜਾਵਾਂ ਰੱਖ ਕੇ ਪੂਜਣਾ ਕੀਤਾ।
ਜਿੱਥੇ ਜਾਏ ਜਗਤ ਵਿੱਚ
ਜਿੱਥੇ ਜਾਈਏ ਕਿ ਜਾਏ ਨਹੀਂ, ਜਿਸ ਜਗ੍ਹਾ 'ਚ ਜਾਵਾਂ ਕਰੀਏ ਜੱਗ ਦੇ ਵਿੱਚ,
ਬਾਬੇ ਬਾਝ ਨਾ ਖਾਲੀ ਜਾਈ।
ਸਤਿਗੁਰੂ ਸਾਹਿਬ ਤੋਂ ਬਗੈਰ ਖਾਲੀ ਜਗ੍ਹਾ ਕਿਤੇ ਨਹੀਂ। ਸਾਰਿਆਂ ਥਾਂ ਗੁਰੂ ਸਾਹਿਬ ਨੂੰ ਯਾਦ ਕਰ ਰਹੇ ਹਨ ਲੋਕ।
ਘਰ ਘਰ ਬਾਬਾ ਪੂਜੀਆ,
ਘਰਾਂ ਘਰਾਂ ਸਤਿਗੁਰੂ ਨਾਨਕ ਦੇਵ ਜੀ ਪੂਜੇ ਜਾਂਦੇ ਮੰਨੇ ਜਾਂਦੇ ਹਨ।
ਹਿੰਦੂ ਮੁਸਲਮਾਨ ਦੋ ਆਈ।
ਚਾਹੇ ਹਿੰਦੂ ਹੈ ਚਾਹੇ ਮੁਸਲਮਾਨ, ਜੋ ਆਈ ਵੀ ਹੈ, ਜੋ ਆਈ ਹੈ, ਜੇ ਆਹੀ ਆਏ ਆਏ ਹੈ ਜਗ ਜਿਹੜੇ ਜੋ ਜਗ ਕੋਈ ਜੋ ਆਹੀ ਜਿਹੜੇ ਹਨ।
ਛਪੇ ਨਾਹਿ ਛਪਾਇਆ,
ਸਤਿਗੁਰੂ ਨਾਨਕ ਦੇਵ ਜੀ ਲੁਕੋਏ ਹੋਏ ਕਿਲੇ ਲੁਕਦੇ ਨਹੀਂ ਹਨ।
ਚੜਿਆ ਸੂਰਜ ਜਗ ਰੁਸ਼ਨਾਈ।
ਸੂਰਜ ਵਾਂਗੂ ਗੁਰੂ ਸਾਹਿਬ ਚੜ੍ਹੇ ਹੋਏ ਹੈ, ਸਾਰੇ ਜਗ 'ਚ ਗਿਆਨ ਦਾ ਪ੍ਰਕਾਸ਼ ਕਰ ਰੋਸ਼ਨਾਈ ਚ ਰੋਸ਼ਨੀ ਕਰ ਰਹੇ ਹਨ।
ਬੁਕਿਆ ਸਿੰਘ ਉਜਾੜ ਵਿੱਚ,
ਜਿਵੇਂ ਉਜਾੜ ਵਿੱਚ ਸ਼ੇਰ ਬੁੱਕੇ ਗੱਜੇ,
ਸਭ ਮਿਲਕ ਸਭ ਮਿਰਗਾਵਲ ਭੰਨੀ ਜਾਈ।
ਜਿੰਨੀ ਮਰਗਾਵਲੀ ਸਾਰੀ ਭੱਜ ਜਾਂਦੀ ਹੈ, ਇਵੇਂ ਗੁਰੂ ਸਾਹਿਬ ਸ਼ੇਰ ਦੀ ਨਿਆਈ ਗੱਜੇ ਹਨ ਸੰਸਾਰ 'ਚ। ਮਰਗਾਵਲੀ ਨੇ ਇਹ ਭੇਖੀ ਪਖੰਡੀ ਸੀ, ਸਭ ਛਪ ਕੇ ਭੱਜ ਗਏ।
ਚੜਿਆ ਚੰਦ ਨਾ ਲੁਕਾਈ,
ਜਿਸ ਪ੍ਰਕਾਰ ਚੰਦਰਮਾ ਚੜ੍ਹਿਆ ਹੋਇਆ ਸਾਧ ਸੰਗਤ ਜੀ ਲੁਕਦਾ ਨਹੀਂ ਹੈ।
ਕੱਢ ਕੁਠਾਲੀ ਜੋਤ ਛਪਾਈ।
ਕੁਨਾ ਕੁਨਾ ਕੁਨਾਲੀ ਨਹੀਂ,
ਕੱਢ ਕੁਨਾਲੀ ਜੋਤ ਛਪਾਈ।
ਜੇ ਕੋਈ ਕੁਨਾਲੀ ਕੱਢ ਕੇ ਚੰਦਰਮਾ ਦੀ ਜੋਤ ਨੂੰ ਛੁਪਾਉਣਾ ਚਾਹੇ, ਆਪਦੀਆਂ ਅੱਖਾਂ ਤਾਂ ਢੱਕ ਲੈਂਦਾ, ਚੰਦਰਮਾ ਨਹੀਂ ਛਪ ਸਕਦਾ। ਇਵੇਂ ਜਿਨ੍ਹਾਂ ਦੇ ਅੰਦਰ ਚੰਦਰਮਾ ਦੀ ਨਿਆਈ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਹੋਇਆ ਹੈ, ਉਹ ਆਪਦੀ ਮਨਮਤ ਰੂਪੀ ਕੁਠਾਲੀ ਕੱਢ ਕੇ, ਕੁਨਾਲੀ ਕੱਢ ਕੇ ਉਹ ਜੋਤ ਨੂੰ, ਗਿਆਨ ਨੂੰ, ਪ੍ਰਕਾਸ਼ ਨੂੰ ਛੁਪਾਉਣਾ ਚਾਹੇ ਤਾਂ ਆਪ ਹੀ ਭਾਵੇਂ ਛਪ ਜਾਵੇ, ਜੱਗ ਦੇ ਅੰਦਰ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਲੁਕ ਸਕਦਾ।
ਉਗਵਣ ਤੇ ਆਥਵਣ,
ਉਗਮਣ ਚੜ੍ਹਦੇ ਸੂਰਜ ਤੋਂ ਲਾ ਕੇ ਆਸਮਾਨ ਛਿਪਦੇ ਤੱਕ
ਨੌ ਖੰਡ ਪ੍ਰਿਥਵੀ ਸਭ ਝੁਕਾਈ।
ਨਵਾਂ ਖੰਡਾਂ ਦੀ ਜਿੰਨੀ ਪ੍ਰਿਥਵੀ ਧਰਤੀ ਸੀ ਸਾਰੀ ਮਹਾਰਾਜ ਦੇ ਚਰਨਾਂ ਤੇ ਝੁਕਾਤੀ।
ਜਗ ਅੰਦਰ ਕੁਦਰਤ ਵਰਤਾਈ।
ਐਸੀ ਜੱਗ ਦੇ ਅੰਦਰ ਕੁਦਰਤ ਸ਼ਕਤੀ ਗੁਰੂ ਸਾਹਿਬ ਜੀ ਨੇ ਵਰਤਾਉਣਾ ਕੀਤੀ ਸਤਿਗੁਰੂ ਨਾਨਕ ਦੇਵ ਜੀ ਨੇ।
ਬਾਬਾ ਗਿਆ ਬਗਦਾਦ ਨੂੰ,
ਫੇਰ ਸਤਿਗੁਰੂ ਮਹਾਰਾਜ ਸਾਹਿਬ ਜੀ ਬਗਦਾਦ ਵਿੱਚ ਆਏ ਹਨ।
ਬਾਹਿਰ ਜਾਏ ਕੀਆ ਅਸਥਾਨਾ।
ਬਗਦਾਦ 'ਚ ਬਾਹਰ ਦਰਿਆ ਦੇ ਕਿਨਾਰੇ ਤੇ ਗੁਰੂ ਸਾਹਿਬ ਦਾ ਸਥਾਨ ਬਣਿਆ ਹੋਇਆ, ਯਾਦਗਾਰ ਥੜਾ ਬਣਿਆ ਹੋਇਆ ਹੈ। ਉਸ ਥੜੇ ਦੇ ਉੱਤੇ ਲੋਕ ਉਹ ਉੱਥੇ ਪੁਜਾਰੀ ਹੈ, ਗੁਰੂ ਨਾਨਕ ਸਾਹਿਬ ਜੀ ਨੂੰ ਪੂਜਦੇ ਹਨ। ਉਹ
ਇੱਕ ਬਾਬਾ ਅਕਾਲ ਰੂਪ,
ਇੱਕ ਤਾਂ ਸਤਿਗੁਰੂ ਨਾਨਕ ਦੇਵ ਜੀ ਅਕਾਲ ਪੁਰਖ ਦਾ ਸਰੂਪ ਹਨ ਆਪ,
ਦੂਜਾ ਰਬਾਬੀ ਮਰਦਾਨਾ।
ਦੂਜਾ ਭਾਈ ਮਰਦਾਨਾ ਜੀ ਰਵਾਬੀ ਨਾਲ ਲਏ ਹਨ Kirtan ਕਰਨ ਵਾਲੇ ਸੱਚੇ ਪਾਤਸ਼ਾਹ ਜੀ ਨੇ। ਇੱਥੇ ਜਿਹੜੇ ਕਹਿੰਦੇ ਬਾਲਾ ਨਹੀਂ ਸੀ ਨਾਲ, ਇਹ ਆਪਣੇ ਖੋਜ ਕਰਨ ਵਾਲਿਆਂ ਨੇ ਇਸ ਤਰ੍ਹਾਂ ਲਿਖੇ ਹੈ, ਪਰ ਭਾਈ ਬਾਲੇ ਦਾ ਜਿਹੜਾ ਹੋਣਾ ਹੈ ਉਹ ਸਾਰਿਆਂ ਨੇ ਮੰਨਿਆ ਹੈ ਜਨਮ ਸਾਖੀਆਂ ਵਾਲਿਆਂ ਨੇ। ਇੱਥੇ ਜੇ ਭਾਈ ਸਾਹਿਬ ਜੀ ਨਹੀਂ ਨਾਮ ਲਿਖਿਆ ਤਾਂ ਭਾਈ ਬਾਲੇ ਦੀ ਹੋਂਦ ਨੂੰ ਨਹੀਂ ਕੋਈ ਮੁਕਾ ਲੁਕਾ ਸਕਦੇ, ਜਿਨ੍ਹਾਂ ਦਾ ਸਥਾਨ ਖਡੂਰ ਸਾਹਿਬ ਵਿੱਚ ਹੈ, ਜਿੱਥੇ ਭਾਈ ਬਾਲੇ ਨੇ ਕਥਾ ਸੁਣਾਈ ਹੁਣ ਤੱਕ ਯਾਦਗਾਰ ਬਣੀ ਹੋਈ ਹੈ ਤੇ ਭਾਈ ਬਾਲੇ ਵਾਲੀ ਜਨਮ ਸਾਖੀ ਮਸ਼ਹੂਰ ਹੈ। ਭਾਈ ਬਾਲੇ ਤੋਂ ਗੁਰੂ ਅੰਗਦ ਸਾਹਿਬ ਨੇ ਕਥਾ ਸੁਣੀ ਹੈ। ਇਸ ਪ੍ਰਕਾਰ ਭਾਈ ਬਾਲਾ ਜੀ ਗੁਰੂ ਸਾਹਿਬ ਦੇ ਨਾਲ ਸਨ ਤੇ ਨਾਲੇ ਲੋਕਾਂ ਦੇ ਅੰਦਰ ਸ਼ੰਕਾ ਚੱਕਣ ਵਾਸਤੇ ਮੁਸਲਮਾਨਾਂ ਚੋਂ ਭਾਈ ਬਾ ਮਰਦਾਨੇ ਨੂੰ ਤੇ ਹਿੰਦੂਆਂ ਦੇ ਚੋਂ ਭਾਈ ਬਾਲੇ ਨੂੰ ਸਿੱਖੀ ਬਖਸ਼ੀ ਹੈ ਮਹਾਰਾਜ ਨੇ।
ਦੂਜਾ ਰਬਾਬੀ ਮਰਦਾਨਾ।
ਦੂਸਰਾ ਰਬਾਬੀ ਮਰਦਾਨਾ ਜੀ ਨਾਲ ਸਨ ਸਤਿਗੁਰਾਂ ਦੇ।